ਵੀ ਕਿਤੇ ਨਾ ਕਿਤੇ ਪ੍ਰਸ਼ਾਸਨਿਕ ਤੌਰ ਤੇ ਅੜਿੱਕੇ ਵੀ ਲਾਏ ਜਾ ਰਹੇ ਨੇ, ਰੋਡ ਸ਼ੋਅ ਨੂੰ ਤੋੜਨ ਦਾ ਯਤਨ ਵੀ ਕੀਤਾ ਜਾ ਰਿਹਾ।
ਮੈਂ ਤੇ ਬੜੀ ਹੈਰਾਨੀ ਦੀ ਗੱਲ ਹੈ ਕਿ ਸਿਮਰਨਜੀਤ ਸਿੰਘ ਮਾਨ ਦਾ ਰੋਡ ਸ਼ੋਅ ਹੋਇਆ, ਮੀਤ ਹੇਰ ਦਾ ਹੋਇਆ, ਕਿਸੇ ਦੀ ਇੱਕ ਝੰਡੀ ਨਹੀਂ ਲਾਹੀ। ਅਕਾਲੀ ਦਲ ਤੋਂ ਇੰਨੀ ਘਬਰਾਹਟ ਯਾਰ ਤੁਹਾਨੂੰ ਵੀ ਤੁਸੀਂ ਝੰਡੀਆਂ ਲਾਉਣ ਤੇ ਆ ਗਏ। ਸਵੇਰੇ ਝੰਡੀਆਂ ਲਾਈਆਂ, 15 ਮਿੰਟਾਂ ਬਾਅਦ ਸਾਡੀਆਂ ਝੰਡੀਆਂ ਕੱਟ ਕੇ ਸਿੱਟਤੀਆਂ। ਸਰਕਾਰ ਜਿਹੜੀ ਆ ਪੂਰਾ ਜ਼ੋਰ ਲਾ ਰਹੀ ਹੈ ਕਿ ਸਾਡੇ ਰੋਡ ਸ਼ੋਅ ਨੂੰ ਖਰਾਬ ਕੀਤਾ ਜਾਵੇ। 4 ਜੂਨ ਨੂੰ ਜੋ ਨਤੀਜੇ ਆਉਣਗੇ, ਤੁਸੀਂ ਆਪ ਕਹਿਣਗੇ ਤੇ ਵਿਰੋਧੀਆਂ ਦੇ ਮੂੰਹ ਤੇ ਜਿਹੜੀ ਟੇਪ ਲੱਗੂਗੀ, ਜਿਹੜੇ ਕਹਿੰਦੇ ਸੀ ਅਕਾਲੀ ਦਲ ਕਿੱਥੇ ਗਿਆ, ਅਕਾਲੀ ਦਲ ਚੜ੍ਹਦੀ ਕਲਾ 'ਚ ਹੈ ਭਰਾਵੋ।
ਮੌਸਮੀ ਪਾਰੇ ਦੇ ਨਾਲ ਨਾਲ ਸੰਗਰੂਰ ਚੋਣ ਮੈਦਾਨ ਵੀ ਭਖਿਆ ਹੋਇਆ ਹੈ। ਹਰ ਉਮੀਦਵਾਰ ਵੱਡੇ ਵੱਡੇ ਕਾਫਲਿਆਂ ਦੇ ਨਾਲ ਰੋਡ ਸ਼ੋਅ ਤੇ ਵੋਟਾਂ ਦੀ ਅਪੀਲ ਕਰਦਾ ਨਜ਼ਰ ਆ ਰਿਹਾ ਹੈ। ਤਸਵੀਰਾਂ ਨੇ ਅਕਾਲੀ ਦਲ ਦੇ ਉਮੀਦਵਾਰ iqbal singh jhoonda ਦੇ ਰੋਡ ਸ਼ੋਅ ਦੀਆਂ, ਜੋ ਆਪਣੇ ਸਮਰਥਕਾਂ ਦੇ ਨਾਲ ਹਲਕੇ ਦੇ ਵਿੱਚ ਲੋਕਾਂ ਤੋਂ ਵੋਟ ਦੀ ਅਪੀਲ ਕਰਦੇ ਨਜ਼ਰ ਆਏ। ਲੇਕਿਨ ਉਹਨਾਂ ਦਾ ਇਲਜ਼ਾਮ ਹੈ ਕਿ ਪ੍ਰਸ਼ਾਸਨ ਉਹਨਾਂ ਦੇ ਰੋਡ ਸ਼ੋਅ ਨੂੰ ਖੇਰੂ ਖੇਰੂ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਇੰਨਾ ਹੀ ਨਹੀਂ, ਹਲਕੇ ਦੇ ਵਿੱਚ ਅਕਾਲੀ ਦਲ ਵੱਲੋਂ ਲਗਾਈਆਂ ਗਈਆਂ ਝੰਡੀਆਂ ਵੀ ਉਤਾਰ ਕੇ ਸੁੱਟ ਦਿੱਤੀਆਂ ਗਈਆਂ। ਝੂੰਦਾ ਤੇ ਉਹਨਾਂ ਦੇ ਸਮਰਥਕਾਂ ਦਾ ਕਹਿਣਾ ਹੈ ਕਿ ਵਿਰੋਧੀ ਅਕਾਲੀ ਦਲ ਤੋਂ ਡਰੇ ਹੋਏ ਨੇ ਅਤੇ 4 ਜੂਨ ਦੇ ਨਤੀਜੇ ਵਿਰੋਧੀਆਂ ਦੇ ਮੂੰਹ ਤੇ ਟੇਪ ਲਗਾ ਦੇਣਗੇ।
ਦੂਰ ਬਹੁਤ ਵੱਡੀ ਗਿਣਤੀ ਵਿੱਚ ਸੰਗਤ ਦਾ ਸਹਿਯੋਗ ਆ ਜਿਹੜਾ ਮਿਲ ਰਿਹਾ ਔਰ ਰੋਡ ਸ਼ੋਅ ਇੱਕ ਬੇਮਿਸਾਲ ਰੋਡ ਸ਼ੋਅ ਸਾਬਤ ਹੋ ਰਿਹਾ। ਫਿਰ ਵੀ ਕਿਤੇ ਨਾ ਕਿਤੇ ਪ੍ਰਸ਼ਾਸਨਿਕ ਤੌਰ ਤੇ ਅੜਿੱਕੇ ਵੀ ਲਾਏ ਜਾ ਰਹੇ ਨੇ, ਰੋਡ ਸ਼ੋਅ ਨੂੰ ਤੋੜਨ ਦਾ ਯਤਨ ਵੀ ਕੀਤਾ ਜਾ ਰਿਹਾ, ਪਰ ਫਿਰ ਵੀ ਸੰਗਤ ਹੈ ਜਿਹੜੀ ਬਹੁਤ ਵੱਡੇ ਭਾਰੀ ਉਤਸ਼ਾਹ ਨਾਲ ਸਾਡੇ ਇਸ ਪ੍ਰੋਗਰਾਮ ਵਿੱਚ ਸ਼ਾਮਲ ਹੋਈ ਹੈ। ਔਰ ਇਸ ਤੋਂ ਪਤਾ ਲੱਗਦਾ ਕਿ Punjab ਵਿੱਚ ਇੱਕ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਲਹਿਰ ਚੱਲ ਰਹੀ ਹੈ। ਉਹਦਾ ਕਾਰਨ ਹੈ ਕਿ ਸਰਕਾਰ ਦੀਆਂ ਝੂਠੀਆਂ ਗਰੰਟੀਆਂ, ਸਰਕਾਰ ਦੇ ਵਾਅਦਾ ਖਿਲਾਫੀ ਦੇ ਖਿਲਾਫ, ਕਾਂਗਰਸ ਦੀਆਂ ਕੀਤੀਆਂ ਵਧੀਕੀਆਂ ਔਰ ਬੀਜੇਪੀ ਦੇ ਕੀਤੇ ਵਿਤਕਰਿਆਂ ਦੇ ਖਿਲਾਫ ਲੋਕ ਆਪਣੀ ਮਾਂ ਪਾਰਟੀ ਨੂੰ ਮਜ਼ਬੂਤ ਕਰਨ ਲਈ ਇਕੱਠੇ ਹੋਏ ਨੇ ਔਰ ਸਾਨੂੰ ਪੂਰਨ ਆਸ ਹੈ ਕਿ ਇਹ ਸੀਟ ਸ਼੍ਰੋਮਣੀ ਅਕਾਲੀ ਦਲ ਜਿੱਤ ਕੇ ਪਾਰਟੀ ਦੀ ਝੋਲੀ ਪਾਏਗਾ।
ਝੂੰਦਾ ਸਾਹਿਬ, ਸਿਆਸੀ ਗਰਮੀ ਦੇ ਨਾਲ ਨਾਲ ਮੌਸਮੀ ਗਰਮੀ ਵੀ ਬਹੁਤ ਰੁੱਖ ਦਿਖਾ ਰਹੀ ਹੈ, ਕੀ ਕਹੋਗੇ, 1 ਜੂਨ ਨੂੰ ਕੀ ਹਾਲਾਤ ਰਹਿਣਗੇ?
ਦੇਖੋ, ਗਰਮੀ ਤਾਂ ਹੈ, ਪਰ ਹੁਣ ਜੋ ਇਲੈਕਸ਼ਨ ਕਮਿਸ਼ਨ ਨੇ ਫੈਸਲਾ ਕੀਤਾ ਉਹਦੇ ਅਨੁਸਾਰ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਪੋਲਿੰਗ ਹੋਵੇ। ਜੇ ਕਿਤੇ ਪਹਿਲਾਂ ਹੋ ਜਾਂਦੀ 15 ਕੁ ਮਈ ਨੂੰ, ਸ਼ਾਇਦ ਉਹ ਤੋਂ ਬਿਹਤਰ ਹੁੰਦਾ।
ਢੀਂਡਸਾ ਪਰਿਵਾਰ ਚੁੱਪਾ, ਹਜੇ ਤੱਕ ਕੋਈ ਗੱਲਬਾਤ ਹੋਈ ਹੈ ਉਹਨਾਂ ਨਾਲ?
ਗੱਲਬਾਤ ਦੋ ਤਿੰਨ ਵਾਰੀ ਹੋਈ ਹੈ, ਬਾਕੀ ਉਹਨਾਂ ਨੇ ਕੀ ਕਰਨਾ ਹੈ ਸਵਾਲ ਉਹਨਾਂ ਨੂੰ ਪੁੱਛ ਲਿਓ।
ਫਿਰ ਵੀ ਕਿਸ ਤਰੀਕੇ ਨਾਲ ਦੇਖਦੇ ਹੋ, ਮੁਕਾਬਲਾ ਕਿਹਦੇ ਨਾਲ ਦੇਖਦੇ ਹੋ ਸੰਗਰੂਰ ਦੇ ਵਿੱਚ?
ਅਸੀਂ ਇਹ ਸਮਝਦੇ ਹਾਂ ਕਿ ਜਿਹਦਾ ਵੀ ਹੋਊਗਾ ਮੁਕਾਬਲਾ ਅਕਾਲੀ ਦਲ ਨਾਲ ਹੋਊ, ਬਾਕੀ ਦੂਜੇ ਤੀਜੇ ਨੰਬਰ ਦੀ ਲੜਾਈ ਹੋਊਗੀ ਸਰ।
ਫਿਰ ਵੀ ਕਿਹੜੇ ਮੁੱਦੇ ਲੈ ਕੇ ਚੱਲੋਗੇ, ਕਿਉਂਕਿ ਪੰਥ ਦੀ ਅਗਰ ਗੱਲ ਹੁੰਦੀ ਹੈ ਤਾਂ ਪੰਥ ਨੂੰ ਲੈ ਕੇ ਸਿਮਰਨਜੀਤ ਸਿੰਘ ਮਾਨ ਵੀ ਲਗਾਤਾਰ ਬਿਆਨ ਦੇ ਰਹੇ ਨੇ।
ਉਹ ਗੱਲਾਂ ਹੀ ਪੰਥ ਦੀਆਂ ਕਰਦੇ ਨੇ, ਜਿਹੜਾ ਏਜੰਡਾ ਉਹਨਾਂ ਦਾ ਉਹ ਇੱਕ ਤਾਂ ਦੇਸ਼ ਵਿਰੋਧੀ ਗੱਲਾਂ ਕਰਨੀਆਂ, ਉਹ ਸਿੱਖ ਕੌਮ ਨੂੰ ਨਾ ਪੰਜਾਬੀਆਂ ਨੂੰ ਬਰਦਾਸ਼ਤ ਨਹੀਂ, ਉਹ ਨਾ ਲੋਕਾਂ ਨੂੰ ਚੰਗਾ ਲੱਗਦਾ। ਸੋ ਇਸ ਕਰਕੇ ਵਿਚਾਰਧਾਰਾ ਉਹਨਾਂ ਦੀ ਉਹਨਾਂ ਨੂੰ ਮੁਬਾਰਕ ਹੈ, ਪਰ ਲੋਕ ਦੇਸ਼ ਦੇ ਢਾਂਚੇ 'ਚ ਰਹਿ ਕੇ ਆਪਦੇ ਮਸਲੇ ਹੱਲ ਕਰਨੇ ਚਾਹੁੰਦੇ ਨੇ। ਅਸੀਂ ਉਹ ਲੜਾਈ ਲੜਦੇ ਹਾਂ ਔਰ ਉਹ ਲੜਾਈ ਦੇਸ਼ 'ਚ ਲੜਦੇ ਰਹਾਂਗੇ ਜਿੰਨਾ ਚਿਰ ਤੱਕ Punjab ਔਰ ਪੰਥ ਦੇ ਮਸਲੇ ਹੱਲ ਨਹੀਂ ਹੁੰਦੇ। ਪਰ ਅਸੀਂ ਕਿਸੇ ਦੇਸ਼ ਵਿਰੋਧੀ ਕਾਰਵਾਈ ਸ਼ਾਮਲ ਨਹੀਂ ਹਾਂ। ਅਕਾਲੀ ਦਲ Punjab ਦੇ ਹੱਕਾਂ ਦੀ ਔਰ ਪੰਥ ਦੇ ਹੱਕਾਂ ਦੀ ਪਹਿਰੇ ਲਈ ਲੜਦਾ ਰਿਹਾ, ਪਰੰਤੂ ਦੇਸ਼ ਦੇ ਸੰਵਿਧਾਨ 'ਚ ਰਹਿ ਕੇ ਅਸੀਂ ਆਪਦੇ ਹੱਕ ਨੇ ਜਿਹੜੇ ਹਾਸਲ ਕਰਨੇ ਨੇ।
ਸਿੱਧੂ ਮੂਸੇਵਾਲੇ ਦੇ ਪਿਤਾ ਜੀ ਕਾਂਗਰਸ ਦਾ ਸਮਰਥਨ ਕਰ ਰਹੇ ਨੇ, ਸਿਮਰਨਜੀਤ ਸਿੰਘ ਮਾਨ ਕਹਿੰਦੇ ਮੇਰੇ ਨਾਲ ਧੋਖਾ ਹੋਇਆ।
ਧੋਖੇ ਦੀ ਗੱਲ ਤਾਂ ਨਹੀਂ, ਪਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਕਿ ਸਿੱਧੂ ਮੂਸੇਵਾਲਾ ਜੋ Punjab ਦਾ ਇਕੱਲਾ ਗਾਇਕ ਨਹੀਂ ਸੀ, ਉਹ ਇੱਕ ਵਿਚਾਰਧਾਰਾ ਸੀ Punjab ਦੀ। ਮੈਂ ਉਹਨਾਂ ਦੇ ਪਰਿਵਾਰ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਸਿੱਧੂ ਮੂਸੇਵਾਲੇ ਨੂੰ ਛੋਟਾ ਨਾ ਕਰੋ। ਉਹ ਇੱਕ ਬਹੁਤ ਵੱਡਾ Punjab ਦਾ ਰੋਲ ਮਾਡਲ ਹੋਇਆ, ਉਹਨੂੰ ਆਪਾਂ ਕਾਂਗਰਸ ਜਾਂ ਪਾਰਟੀਆਂ ਦੇ ਬੰਧਨਾਂ 'ਚ ਨਾ ਬੰਨ੍ਹੀਏ। ਸੋ ਇਸ ਚੀਜ਼ ਦਾ ਮੈਂ ਸਮਝਦਾ ਉਹਨਾਂ ਨੂੰ ਗੁਰੇਜ਼ ਕਰਨਾ ਚਾਹੀਦਾ। ਵੈਸੇ ਉਹਨਾਂ ਦਾ ਆਪਣੀ ਮਰਜ਼ੀ ਹੈ, ਪਰ ਅਸੀਂ ਸਿੱਧੂ ਮੂਸੇਵਾਲੇ ਦਾ ਸਾਰਾ Punjab ਸਤਿਕਾਰ ਕਰਦਾ, ਅਸੀਂ ਆਪ ਵੀ ਉਹਨੂੰ ਰੋਲ ਮਾਡਲ ਮੰਨਦੇ ਹਾਂ Punjab ਲਈ। ਸੋ ਇਸ ਕਰਕੇ ਉਹ ਸਾਰਿਆਂ ਦਾ ਸੀ, ਸਾਰੇ Punjab ਦਾ ਸੀ, ਪੰਥ ਦਾ ਸੀ, ਸਾਰਿਆਂ ਲਈ ਸਤਿਕਾਰਯੋਗ ਸੀ।
ਸ਼੍ਰੋਮਣੀ akali dal ਦੇ ਹੱਕ ਦੇ ਵਿੱਚ ਹਵਾ ਚੱਲ ਰਹੀ ਹੈ ਤੇ ਅੱਜ ਇਹ ਸੰਗਰੂਰ ਸੀਟ ਜਿੱਤ ਦੇ ਵੱਲ ਵਧ ਰਹੀ ਹੈ ਤੇ 1 ਜੂਨ ਨੂੰ ਵੋਟਾਂ ਪਾਉਣਗੇ ਲੋਕ ਤੇ ਸੰਗਤ ਦਾ ਜਿਹੜਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ। 4 ਜੂਨ ਨੂੰ ਜੋ ਨਤੀਜੇ ਆਉਣਗੇ, ਤੁਸੀਂ ਆਪ ਕਹਿਣਗੇ ਤੇ ਵਿਰੋਧੀਆਂ ਦੇ ਮੂੰਹ ਤੇ ਜਿਹੜੀ ਟੇਪ ਲੱਗੂਗੀ, ਜਿਹੜੇ ਕਹਿੰਦੇ ਸੀ akali dal ਕਿੱਥੇ ਗਿਆ, akali dal ਚੜ੍ਹਦੀ ਕਲਾ 'ਚ ਹੈ ਭਰਾਵੋ। ਤੇ ਅੱਜ ਨੌਜਵਾਨ ਸਾਥੀਆਂ ਦਾ, ਬੀਬੀਆਂ ਦਾ, ਦੁਕਾਨਦਾਰਾਂ ਦਾ, ਭਰਾਵਾਂ ਦਾ, ਕਿਹਦਾ ਕਹੀਏ, ਸਭ ਦਾ ਪੂਰਨ ਸਹਿਯੋਗ ਮਿਲ ਰਿਹਾ ਹੈ। ਪਰ ਸਰਕਾਰ ਜਿਹੜੀ ਆ ਪੂਰਾ ਜ਼ੋਰ ਲਾ ਰਹੀ ਹੈ ਕਿ ਸਾਡੇ ਰੋਡ ਸ਼ੋਅ ਨੂੰ ਖਰਾਬ ਕੀਤਾ ਜਾਵੇ।
ਤੁਹਾਡੀਆਂ ਝੰਡੀਆਂ ਲੱਗੀਆਂ ਹੋਈਆਂ ਉਤਾਰੀਆਂ ਗਈਆਂ ਨੇ ਮਾਰਕੀਟ ਕਮੇਟੀ ਵੱਲੋਂ।
ਬੜੀ ਹੈਰਾਨੀ ਦੀ ਗੱਲ ਹੈ ਕਿ ਸਿਮਰਨਜੀਤ ਸਿੰਘ ਮਾਨ ਦਾ ਰੋਡ ਸ਼ੋਅ ਹੋਇਆ, ਮੀਤ ਹੇਰ ਦਾ ਹੋਇਆ, ਕਿਸੇ ਦੀ ਇੱਕ ਝੰਡੀ ਨਹੀਂ ਲਈ। akali dal ਤੋਂ ਇੰਨੀ ਘਬਰਾਹਟ ਯਾਰ ਤੁਹਾਨੂੰ ਵੀ ਤੁਸੀਂ ਝੰਡੀਆਂ ਲਾਉਣ ਤੇ ਆ ਗਏ, ਸਵੇਰੇ ਝੰਡੀਆਂ ਲਾਈਆਂ, 15 ਮਿੰਟਾਂ ਬਾਅਦ ਸਾਡੀਆਂ ਝੰਡੀਆਂ ਕੱਟ ਕੇ ਸਿੱਟਤੀਆਂ। ਦੂਜੀ ਗੱਲ, ਜਿਹੜੇ ਮਾਨ ਸਾਹਿਬ ਸਿੱਧੂ ਮੂਸੇਵਾਲੇ ਦੀ ਤੇ ਦੀਪ ਸਿੱਧੂ ਦੀ ਫੋਟੋ ਲਾ ਕੇ ਵੋਟਾਂ ਮੰਗਦੇ ਰਹੇ ਨੇ, ਆ ਜਿਹੜੇ ਕਹਿੰਦੇ ਨੇ ਹੁਣ ਕਹਿੰਦੇ ਮੈਂ ਦੀਪ ਸਿੱਧੂ ਤੇ ਸਿੱਧੂ ਮੂਸੇਵਾਲੇ ਕਰਕੇ ਨਹੀਂ ਜਿੱਤਿਆ, ਆਪਦੇ ਕਰਕੇ ਜਿੱਤਿਆ, ਫਿਰ ਪੋਸਟਰਾਂ ਦੇ ਫੋਟੋ ਤੇ ਫੇਰ ਕਿਉਂ ਲਾਈਆਂ ਨੇ?
ਤੁਹਾਡੇ ਤੇ ਇਲਜ਼ਾਮ ਲੱਗੇ ਨੇ, ਕਹਿੰਦੇ 84 ਦੀ ਫੋਟੋ ਲਾ ਰਹੇ ਹੋ।
84 ਦੀਆਂ ਫੋਟੋਆਂ ਸੀ ਕਿ ਲਾਉਣਾ ਤਾਂ ਦੁਨੀਆ ਲਾਉਂਦੀ ਹੈ। ਦਿਲਾਂ 'ਚ ਵੱਸਦਾ ਦਰਦ, ਦਿਲਾਂ 'ਚ ਵੱਸਦਾ ਜਿਹੜਾ 84 ਕਦੇ ਨਹੀਂ ਭੁੱਲਣੀ। 1 ਜੂਨ ਤੋਂ ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ ਕਿ 1 ਜੂਨ ਤੋਂ ਲੈ ਕੇ ਜਿਹੜੀ 84 ਸ਼ੁਰੂ ਤੇ ਕਾਂਗਰਸ ਨੇ, ਉਹ ਕਾਂਗਰਸ ਨੂੰ ਯਾਦ ਰੱਖੋ ਵੀਰੋ, 84 ਯਾਦ ਰੱਖਣਾ। ਜਿਹੜੇ ਇਹ ਗੱਲ, ਕਿਉਂਕਿ ਅੱਜ ਤੱਕ ਉਹਦਾ ਇਨਸਾਫ ਨਹੀਂ ਮਿਲਿਆ, ਇਸ ਕਰਕੇ ਉਹਦਾ ਇਨਸਾਫ ਲੈਣ ਵਾਸਤੇ ਇਹ ਚੀਜ਼ ਸਮਝੋ ਜ਼ਰੂਰੀ।
ਤੋਰ ਤੋਰੋ।